ਓਏ ਉਹਨੂੰ ਅੱਜ ਦਾ ਟਾਈਮ ਵੀ ਦੇਤਾ ਆ ਵੀ ਮੈਂ ਲੇਬਰ ਲੈ ਕੇ ਆਉਂਗਾ, ਹੈਂ। ਉਹ ਲੇਬਰ ਸਵਾਹ ਆਊਗੀ? ਉਹ ਪੈਸੇ ਤਾਂ ਜਿਹੜਾ ਪੰਜ ਹਜ਼ਾਰ ਰੁਪਈਆ ਉਹਨੇ ਦਿੱਤਾ ਆ, ਉਹ ਤਾਂ ਮੈਂ ਘਰੇ ਵਰਤ ਗਿਆ ਤੇ ਲੇਬਰ ਪੈਸੇ ਨਾਲ ਹੀ ਆਉਣੀ ਆ। ਉੱਤੋਂ ਮੈਂ ਉਹਦੇ ਨਾਲ ਆਕੜ ਪਿਆ ਵੀ ਯਾਰ ਤੂੰ ਐਂ ਆ ਤੇ ਜਿਉਂ ਆ ਫਲਾਣ ਹੈ। ਤੇ ਹੁਣ ਕਰਾਂ ਤੇ ਕਰਾਂ ਕੀ, ਬੜੀ ਜਾਨ ਕੜਿੱਕੀ ਚ ਆਈ ਆ। ਉਹ ਇੱਕ ਤਾਂ ਹੈ ਪੈਸੇ ਧੇਲੇ ਵਾਲਾ ਬੰਦਾ, ਉਹ ਲਾਲਚ ਨਾ ਇੰਨਾ ਵੱਡਾ ਕਰਦਾ ਤੇ ਚੰਗਾ ਨਾ ਰਹਿੰਦਾ ਹੈ। ਉਦੋਂ ਤੂੰ ਸੋਚਿਆ ਵੀ ਮੈਂ ਇੱਕੇ ਕੋਠੀ ਚੋਂ ਪੰਜਾਂ ਕੋਠੀਆਂ ਦੇ ਪੈਸੇ ਕੱਢ ਲਾਂ, ਉਹ ਪਤੰਦਰਾ ਹੈਂ। ਓਏ ਹੁਣ ਤੂੰ ਹੀ ਮੈਨੂੰ ਪਾਇਆ ਇਸ ਵਕਤ 'ਚ, ਤੂੰ ਹੀ ਕੱਢੇਂਗਾ। ਓਏ ਸਾਲਿਆ, ਉਹ ਤੈਨੂੰ ਕੀ ਕੱਢੂਗਾ ਜਿਹਨੂੰ ਤਾਂ ਬੈਠੇ ਨੂੰ ਸੁਣਾਈ ਜਾਣਾ, ਹੁਣ ਤਾਂ ਕਈਆਂ ਦੇ ਨਹੀਂ ਸੁਣਨ ਡਿਆ। ਜਦੋਂ ਤੂੰ ਵਕਤ ਸਹੇੜਿਆ ਤਾਂ ਤੈਨੂੰ ਹੀ ਨਿਕਲਣਾ ਪੈਣਾ ਹੈਂ। ਓਏ ਮਾਲਕਾ, ਓਏ ਆਹ ਬਲਾ ਤੈਨੂੰ ਮੈਂ ਆਪਦੇ ਮਗਰੋਂ ਲਾਹੁਣ ਪਿੱਛੇ ਕਿਹਾ ਸੀ, ਓਏ ਇਹਨੂੰ ਲਿਆਉਣ ਪਿੱਛੇ ਥੋੜੀ ਕਿਹਾ ਸੀ। ਉਹ ਮੇਰੀ ਕਾਹਦੀ ਸੁਣੀ? ਸੁਣੀ ਤਾਂ ਤੂੰ ਇਹਦੀ ਆ ਜਿਹੜਾ ਮੇਰੇ ਮਗਰੇ ਆ ਗਿਆ। ਹਾਏ ਓਏ, ਹੁਣ ਮੈਂ ਕਰਾਂ ਕਰਾਂ ਕੀ? ਉਹ ਮੈਨੂੰ ਲੱਗਦਾ ਵੀ ਇਹ ਪੂਰਾ ਅੱਜ ਗੁੱਸੇ 'ਚ ਹੈ ਤੇ ਧਰਮਿੰਦਰ ਦੀ ਫਿਲਮ ਵਾਲਾ ਜੁਗਾੜ ਲਾਉਣਾ ਹੀ ਪੈਣਾ ਮਣਾ, ਹੋਰ ਤਾਂ ਕੋਈ ਚਾਰਾ ਨਹੀਂ। ਆ ਹੀ ਬਚਾਊ ਅੱਜ ਤੈਨੂੰ। ਨਿਕਲਦਾ ਬਹਿ ਬਹਿ ਕੇ ਔਖਾ ਸੌਖਾ ਹੋ ਕੇ ਦੇ ਆ ਗਿਆ। ਇਹ ਤਾਂ ਮਾਰ ਦੂ ਕੁੱਟ ਕੁੱਟ। ਇੱਕ ਹੈ ਮੈਂ ਕੱਲਾ, ਕੋਈ ਛਡਾਉਣ ਵਾਲਾ ਨੀ। ਓਏ ਕਿੱਧਰ ਦੀ ਨਿਕਲੇਗਾ ਕੰਜਰਾਂ ਦਿਆ? ਪੌੜੀ ਇੱਧਰ ਆ, ਇੱਧਰ ਚੱਲ। ਕਿੱਥੇ ਕੁ ਆ ਗਿਆ ਹੈ? ਹੈਂ, ਇਹ ਤਾਂ ਸੱਚੀ ਮੁੱਚੀ ਮੇਰੇ ਲਈ ਆਉਣ ਡਿਆ ਹੈ। ਓਏ ਕੋਠੀ ਦੇ, ਇਹ ਤੋਂ ਤਾਂ ਮੈਂ ਕੋਠੀ ਦੇ ਪੈਸੇ ਕੀ ਲੇਬਰ ਕੀ ਆਂਦਾ, ਜਿਹੜੀਆਂ ਕੰਧਾਂ ਆਂਦਾ ਨਾ ਵਿੰਗੀਆਂ ਟੇਢੀਆਂ, ਓਏ ਕੰਧਾਂ ਨੂੰ ਛੱਡ, ਮੈਂ ਇਹਨੂੰ ਨਾ ਸਿੱਧਿਆਂ ਕੀਤਾ ਤਾਂ ਕੀ ਹੈ? ਹੈਂ, ਆਇਆ ਵੱਡਾ ਨਾਡੂ ਖਾਂ। ਕੋਈ ਨਹੀਂ, ਆ ਜਾ, ਤੈਨੂੰ ਮੈਂ ਵਿਖਾਉਣਾ ਤੈਨੂੰ ਚੰਡੀਗੜ੍ਹ ਗੜ ਹੈਂ।
ਵੇਖ ਤੱਕੜੇ ਦਾ ਤਾਂ।
ਉਹ ਕਿਵੇਂ ਮੇਰੇ ਮਗਰ ਆਇਆ ਆ ਹੈਂ?
ਹੈਂ? ਓਏ ਆਖਿਆ ਤੈਨੂੰ ਕੰਮ ਤੇ ਆਉਣ ਵਾਸਤੇ ਸੀ, ਤੇ ਆਹ ਕੀ ਡਰਾਮਾ ਲਾਈ ਬੈਠਾ?
ਅੱਛਾ, ਉਹ ਤੈਨੂੰ ਇਹ ਡਰਾਮਾ ਲੱਗਦਾ? ਉਹ ਮੇਰੇ ਕੱਲ੍ਹ ਦੇ ਸਾਹ ਸੁੱਕੇ ਪਏ ਆ, ਹੈਂ। ਤੈਨੂੰ ਡਰਾਮਾ ਲੱਗਦਾ ਹੈ? ਤੈਨੂੰ ਮੈਂ ਡਰਾਮਾ ਹੁਣ ਕਰਕੇ ਵਿਖਾਊਂਗਾ, ਹੈਂ। ਉਹ ਮੈਂ ਘਰੇ ਸਾਰਿਆਂ ਨੂੰ ਦੱਸ ਕੇ ਆਇਆ, ਉਹ ਤੂੰ ਮੇਰੀ ਤੜਕੇ ਦੀ ਦਸਾਂ ਬੰਦਿਆਂ ਨੂੰ ਦੱਸ ਦੱਸ ਮੇਰਾ ਇੰਨਾ ਹਯਾ ਪਟਾਇਆ। ਉਹ ਪੰਜ ਜਣੇ ਜਿਨ੍ਹਾਂ ਤੋਂ ਮੈਂ ਸਾਈ ਲੈ ਕੇ ਆਇਆ, ਮੇਰੇ ਤੋਂ ਸਾਈ ਵਾਪਸ ਲੈ ਗਏ। ਉਹ ਤੂੰ ਤਾਂ ਮੇਰਾ ਬੇੜਾ ਗੁੱਲ ਕਰਕੇ ਰੱਖਤਾ ਹੈ। ਉਹ ਤੂੰ ਲੇਬਰ ਦੀ ਗੱਲ ਕਰਦਾ? ਉਹ ਮੈਂ ਤੇਰੇ ਤੋਂ ਪੰਜਾਂ ਕੋਠੀਆਂ ਦੀ ਲੇਬਰ ਨਾਲ ਹੀ ਤਾਂ ਮੇਰਾ ਨਾਂ ਸੱਤਾ ਠੇਕੇਦਾਰ ਨਾ ਆਖੀਂ ਹੈ। ਤੈਨੂੰ ਮੈਂ ਕਿਹਾ ਸੀਗਾ ਹੈਂ।
ਉਹ ਵੱਡੇ ਵੱਡਿਆ ਠੇਕੇਦਾਰ, ਤੂੰ ਚਾਹੁੰਦਾ ਕੀ ਆ?
ਮੈਂ ਕੀ ਚਾਹਣਾ ਆ? ਉਹ ਮੈਂ ਕੀ ਚਾਹਣਾ ਆ? ਮੇਰੇ ਪੰਜ ਕੰਮ ਗਏ ਚਲੇ ਯਾਰ, ਮੇਰਾ ਸਾਰਾ ਪੈਸਾ ਗਿਆ ਚਲਾ। ਉਹ ਲੇਬਰ ਲੱਭੀ ਨਹੀਂ ਗਈ, ਮੇਰਾ ਕੀ ਕਸੂਰ ਆ? ਉਹ ਜਿਹੜੇ ਮੇਰੇ ਤੋਂ ਪੈਸੇ ਮੈਂ ਤੇਰੇ ਤੋਂ ਲੈ ਕੇ ਗਿਆ, ਜੇ ਮੇਰੇ ਤੋਂ ਲੱਗ ਗਏ ਗਲਤੀ ਨਾਲ, ਤੇ ਹੁਣ ਮੈਂ ਕੀ ਕਰਾਂ?